ਸਰ੍ਹਾਣੇ ਵੱਲ ਖੜ੍ਹੇ ਪਤੀ ਰਾਜੇ ਨੂੰ ਰਾਣੀ ਰੂਪਵਤੀ ਗਲ 'ਚ ਪੱਲਾ ਪਾ ਕੇ ਜਾਂਦੀ ਵਾਰ ਇਉਂ ਕਹਿੰਦੀ ਹੈ। ਹੋ ਮਿੰਨਤ ਕਰਾਂ ਮੈਂ ਤੇਰੀ, ਮਿੰਨਤ ਕਰਾਂ ਮੈਂ ਤੇਰੀ, ਭੁੱਲ ਕੇ ਧੋਖਾ ਖਾਵੀਂ ਨਾ। ਯਾਦ ਰੱਖੀਂ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ। ਯਾਦ ਰੱਖੀਂ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ। ਕੁਝ ਪਲ ਦੀ ਮਹਿਮਾਨ ਬਖਸ਼ ਦੇਵੀਂ ਤੂੰ ਦਾਸੀ ਨੂੰ, ਕੁਝ ਪਲ ਦੀ ਮਹਿਮਾਨ ਬਖਸ਼ ਦੇਵੀਂ ਤੂੰ ਦਾਸੀ ਨੂੰ, ਦੇਖੀਂ ਖਾਲੀ ਨਾ ਮੋੜੀਂ ਤੂੰ ਜਿੰਦ ਨਰਾਸੀ ਨੂੰ, ਦੇਖੀਂ ਖਾਲੀ ਨਾ ਮੋੜੀਂ ਤੂੰ ਜਿੰਦ ਨਰਾਸੀ ਨੂੰ। ਮੱਖਣਾਂ ਦੇ ਪਾਲਿਆਂ ਨੂੰ ਝਿੜਕਾਂ ਮਾਰ ਡਰਾਵੀਂ ਨਾ, ਮੱਖਣਾਂ ਦੇ ਪਾਲਿਆਂ ਨੂੰ ਝਿੜਕਾਂ ਮਾਰ ਡਰਾਵੀਂ ਨਾ। ਯਾਦ ਰੱਖੀਂ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ। ਯਾਦ ਰੱਖੀਂ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ। ਔਖਾ ਸੌਖਾ ਹੋ ਕੇ ਆਪਣੇ ਬੱਚੇ ਪਾਲ ਲਵੀਂ, ਮਿੱਠਾ ਮੋਹਰਾ ਖਾ ਕੇ ਕਿਧਰੇ ਜਿੰਦ ਨਾ ਗਾਲ ਲਵੀਂ। ਔਖਾ ਸੌਖਾ ਹੋ ਕੇ ਆਪਣੇ ਬੱਚੇ ਪਾਲ ਲਵੀਂ, ਮਿੱਠਾ ਮੋਹਰਾ ਖਾ ਕੇ ਕਿਧਰੇ ਜਿੰਦ ਨਾ ਗਾਲ ਲਵੀਂ। ਮੇਰੇ ਲਾਲ ਬਸੰਤ ਤੇ ਕਿਧਰੇ ਪਤਝੜ ਲਿਆਵੀਂ ਨਾ। ਯਾਦ ਰੱਖੀਂ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ। ਯਾਦ ਰੱਖੀਂ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ। ਚਿੜੀ ਚਿੜੇ ਵਾਲੀ ਗੱਲ ਵੇਖੀਂ ਹੋ ਜੇ ਸੱਚੀ ਨਾ, ਮਰਦ ਬਗਾਂਦੇ ਬੋਲ ਕਰੇ ਗੱਲ ਕਰਦੇ ਕੱਚੀ ਨਾ। ਚਿੜੀ ਚਿੜੇ ਵਾਲੀ ਗੱਲ ਵੇਖੀਂ ਹੋ ਜੇ ਸੱਚੀ ਨਾ, ਮਰਦ ਬਗਾਉਂਦੇ ਬੋਲ ਗੱਲ ਕਰੇ ਕਰਦੇ ਕੱਚੀ ਨਾ। ਰੂਪਵਤੀ ਦੇ ਰੂਪ ਪੁੱਤਰ ਨੂੰ ਰੇਤ ਰਲਾਵੀਂ ਨਾ, ਰੂਪਵਤੀ ਦੇ ਰੂਪ ਪੁੱਤਰ ਨੂੰ ਰੇਤ ਰਲਾਵੀਂ ਨਾ। ਯਾਦ ਰੱਖੀਂ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ। ਯਾਦ ਰੱਖੀਂ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ।
ਹੋ ਧੀ ਘਰਾਣੇ ਦੀ ਰਾਜਾ ਮੁਸ਼ਕਲ ਨਾਲ ਤੇ ਆਉਂਦੀ ਐ, ਮਿੱਟੀ ਦੀ ਮਤਰੇਈ ਵੀ ਨਾ ਘੱਟ ਕਹਾਉਂਦੀ ਐ। ਧੀ ਘਰਾਣੇ ਦੀ ਰਾਜਾ ਮੁਸ਼ਕਲ ਨਾਲ ਤੇ ਆਉਂਦੀ ਐ, ਮਿੱਟੀ ਦੀ ਮਤਰੇਈ ਵੀ ਨਾ ਘੱਟ ਕਹਾਉਂਦੀ ਐ। ਚੜੀ ਪਤੰਗ ਦੀ ਗੈਰਾਂ ਦੇ ਹੱਥ ਡੋਰ ਫੜਾਵੀਂ ਨਾ, ਯਾਦ ਰੱਖੀ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ। ਯਾਦ ਰੱਖੀ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ। ਜੇਕਰ ਮੇਰੇ ਬੋਲਾਂ ਤੇ ਨਾ ਫੁੱਲ ਚੜਾਏਗਾ, ਕੁਝ ਨਹੀਂ ਪੈਣਾ, ਕੁਝ ਨਹੀਂ ਪੈਣਾ ਪੱਲੇ ਕੀਤੀ ਤੇ ਪਛਤਾਏਗਾ। ਕੁਝ ਨਹੀਂ ਪੈਣਾ ਪੱਲੇ ਕੀਤੀ ਤੇ ਪਛਤਾਏਗਾ। ਭਾਣਾ ਮਿੱਠਾ ਮੰਨ ਲਈ, ਭਾਣਾ ਮਿੱਠਾ ਮੰਨ ਲਈ, ਗੀਤ ਗਮਾਂ ਦੇ ਗਾਵੀਂ ਨਾ। ਯਾਦ ਰੱਖੀ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ। ਯਾਦ ਰੱਖੀ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ। ਕੂੜ ਪਰੀਤੀ ਦੁਨੀਆ ਦੀ ਬਲਬੀਰ ਉਚਾਰ ਗਿਆ, ਪਤੀ ਜੀ ਮੇਰੇ ਭਾਰਾ ਉੱਜੜ ਸਭ ਸੰਸਾਰ ਗਿਆ। ਕੂੜ ਪਰੀਤੀ ਦੁਨੀਆ ਦੀ ਬਲਬੀਰ ਉਚਾਰ ਗਿਆ, ਪਤੀ ਜੀ ਮੇਰੇ ਭਾਰਾ ਉੱਜੜ ਸਭ ਸੰਸਾਰ ਗਿਆ। ਲਾਈ ਲਗਨਾ ਬਾਣ ਕਿਸੇ ਦਾ ਚੁੱਕ ਚ ਆਵੀਂ ਨਾ, ਯਾਦ ਰੱਖੀ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ। ਯਾਦ ਰੱਖੀ ਤੂੰ ਰਾਜਾ ਦੂਜਾ ਵਿਆਹ ਕਰਵਾਵੀਂ ਨਾ।